ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਮਿਤੀ 13 ਤਰੀਕ ਨੂੰ ਥਾਣਾ ਮੰਡੀ ਗੋਬਿੰਦਗੜ੍ਹ ਦੇ ਵਿਖੇ ਪ੍ਰਵੀਨ ਅਗਰਵਾਲ ਵਾਸੀ ਮੰਡੀ ਗੋਬਿੰਦਗੜ੍ਹ ਨੇ ਇਤਲਾਹ ਦਿੱਤੀ ਕਿ ਉਸ ਦਾ ਤਾਂਬਾ ਸਕ੍ਰੈਪ ਦਾ ਕੰਮ ਹੈ ਅਤੇ ਟ੍ਰੇਡਿੰਗ ਦਾ ਗੋਦਾਮ ਬਜਰੰਗ ਬਲੀ ਇੰਪਾਤ ਨੰਬਰ 236 ਸ਼ੰਕਰ ਮਿਲ ਰੋਡ ਅਮਲੋਹ ਮੰਡੀ ਗੋਬਿੰਦਗੜ੍ਹ ਦੇ ਵਿਖੇ ਸਥਿਤ ਹੈ ਤੇ 11 ਤਰੀਕ ਨੂੰ ਸਮਾਂ ਕਰੀਬ ਰਾਤ 1 ਵਜੇ ਕੁਝ ਅਣਪਛਾਤੇ ਵਿਅਕਤੀ ਉਸ ਦੇ ਗੋਦਾਮ ਦੀ ਕੰਧ ਟੱਪ ਕੇ ਅੰਦਰ ਦਾਖਲ ਹੋਏ, ਜਿਨ੍ਹਾਂ ਵੱਲੋਂ ਗੋਦਾਮ ਦੇ ਸੁਰੱਖਿਆ ਗਾਰਡ ਅਤੇ ਪੰਜ ਲੇਬਰ ਦੇ ਬੰਦਿਆਂ ਨੂੰ ਡਰਾ ਧਮਕਾ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਵਿਅਕਤੀਆਂ ਨੇ ਜਿੰਦਰਾ ਤੋੜ ਦਿੱਤਾ ਅਤੇ ਗੱਡੀ ਬਲੈਰੋ ਪਿਕਅਪ ਦੇ ਮਾਲਕ ਡਰਾਈਵਰ ਰਣਧੀਰ ਸਿੰਘ ਵਾਸੀ ਸਾਹਨੇਵਾਲ ਨੇ ਨਾਮਾਲੂਮ ਵਿਅਕਤੀਆਂ ਨਾਲ ਗੱਡੀ ਗੋਦਾਮ ਅੰਦਰ ਲਿਆਂਦੀ ਅਤੇ ਤਾਂਬਾ ਸਕ੍ਰੈਪ, ਜਿਸ ਦਾ ਵਜ਼ਨ ਕਰੀਬ 35 ਕੁਇੰਟਲ ਸੀ, ਅਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਨਾਲ ਲੈ ਗਏ। ਉਹਨਾਂ ਕਿਹਾ, ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਤੁਰੰਤ ਕਾਰਵਾਈ ਕਰਦੇ ਹੋਏ ਪ੍ਰਵੀਨ ਅਗਰਵਾਲ ਦੇ ਬਿਆਨ ਤੇ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ। ਬੀਐਨਐਸ ਥਾਣਾ ਮੰਡੀ ਗੋਬਿੰਦਗੜ੍ਹ ਬਰਖਿਲਾਫ ਬਲੈਰੋ ਪਿਕਅਪ ਦੇ ਮਾਲਕ ਡਰਾਈਵਰ ਰਣਧੀਰ ਸਿੰਘ ਅਤੇ 6-7 ਅਣਪਛਾਤੇ ਵਿਅਕਤੀਆਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ, ਜਿਸ ਦੀ ਹੁਣ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਇੱਕ ਜੀ ਮੰਡੀ ਗੋਬਿੰਦਗੜ੍ਹ ਦੀ 11 ਤਰੀਕ ਦੀ ਰਾਤ ਦੀ ਵਾਰਦਾਤ ਸੀ, ਜਿਹਦੇ ਵਿੱਚ ਇੱਕ ਪ੍ਰਵੀਨ ਅਗਰਵਾਲ ਨਾਮਕ ਵਿਅਕਤੀ, ਜਿਨ੍ਹਾਂ ਦੀ ਫੈਕਟਰੀ ਅਮਲੋਹ ਰੋਡ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈਗੀ ਹੈ, ਉਹਨਾਂ ਦੀ ਫੈਕਟਰੀ ਚੋਂ ਚਾਰ ਅਣਪਛਾਤੇ ਵਿਅਕਤੀਆਂ ਨੇ ਆ ਕੇ ਇੱਕ ਫੇਕ ਵੈਪਨ ਦਿਖਾ ਕੇ ਤੇ ਉਹਨਾਂ ਦੀ ਫੈਕਟਰੀ ਦੇ ਵਿੱਚ ਮੌਜੂਦ ਜਿਹੜੇ ਤਕਰੀਬਨ ਸੱਤ ਸਿਕਿਉਰਿਟੀ ਗਾਰਡ ਸੀਗੇ ਤੇ ਪੰਜ ਜਿਹੜੇ ਲੇਬਰ ਦੇ ਮੁਲਾਜ਼ਮ ਉੱਥੇ ਪ੍ਰੈਜ਼ੈਂਟ ਸੀ, ਉਹਨਾਂ ਸਾਰਿਆਂ ਨੂੰ ਬੰਦੀ ਬਣਾ ਕੇ ਕਮਰੇ 'ਚ ਬੰਦ ਕਰਕੇ ਪ੍ਰੈਮਿਸਿਸ ਤੋਂ ਚੋਰੀ ਕਰਕੇ ਇੱਕ ਬਲੈਰੋ ਪਿਕਅਪ ਦੇ ਵਿੱਚ ਜਿਹੜਾ ਚੋਰੀ ਦਾ ਸਮਾਨ ਉੱਥੋਂ ਲੈ ਕੇ ਫਰਾਰ ਹੋਏ ਸੀ। ਸਮਾਨ ਜੋ ਇਹਨਾਂ ਨੇ ਚੋਰੀ ਕੀਤਾ ਸੀਗਾ ਜੀ, ਉਹ 35 ਕੁਇੰਟਲ ਤਾਂਬਾ ਸੀ। ਜਿਹੜੇ ਪ੍ਰਵੀਨ ਅਗਰਵਾਲ ਨੇ, ਇਹਨਾਂ ਦਾ ਤਾਂਬਾ ਤੇ ਸਕ੍ਰੈਪ ਦਾ ਕਾਰੋਬਾਰ ਹੈ ਤੇ ਉਸ ਫੈਕਟਰੀ ਚੋਂ ਇਹਨਾਂ ਨੇ 35 ਕੁਇੰਟਲ ਰਾਤ ਨੂੰ ਤਾਂਬਾ ਚੋਰੀ ਕੀਤਾ ਸੀਗਾ। ਤੇ ਇਸ ਕੇਸ ਨੂੰ ਬੜੀ ਸੀਰੀਅਸਲੀ ਲੈਂਦੇ ਹੋਏ ਐਸਪੀਡੀ ਰਾਕੇਸ਼ ਯਾਦਵ, ਡੀਐਸਪੀ ਅਮਲੋਹ ਐਂਡ ਐਸਐਚਓ ਮੰਡੀ ਗੋਬਿੰਦਗੜ੍ਹ ਨੇ ਕਾਫੀ ਮਿਹਨਤ ਦੇ ਨਾਲ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵਡ ਚਾਰੋਂ ਅਕਿਊਜ਼ਡ ਸੀ, ਉਹਨਾਂ ਨੂੰ ਅਰੈਸਟ ਕੀਤਾ ਹੈ। ਇਹ ਚਾਰੋਂ ਜਿਹੜੇ ਬੰਦੇ ਨੇ ਕ੍ਰਿਮੀਨਲ ਹਿਸਟਰੀ ਰੱਖਦੇ ਨੇ, ਰਣਧੀਰ ਸਿੰਘ, ਅਨਿਲ ਕੁਮਾਰ, ਕਰਨ ਸਿੰਘ ਤੇ ਸੁਨੀਲ ਕੁਮਾਰ। ਇਹਨਾਂ ਦੇ ਵੱਖ-ਵੱਖ ਪਰਚੇ ਦਰਜ ਨੇ ਲੁਧਿਆਣਾ ਤੇ ਪਟਿਆਲੇ ਦੇ ਵਿੱਚ, ਫੋਕਲ ਪੁਆਇੰਟ ਦੇ ਵਿੱਚ ਇਹਨਾਂ ਦੇ ਪਰਚੇ ਦਰਜ ਨੇ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਆਰਮਜ਼ ਐਕਟ ਦੇ ਪਰਚੇ ਰਜਿਸਟਰਡ ਨੇ। ਤੇ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਦੇ ਥਰੂ ਇਹਨਾਂ ਚਾਰਾਂ ਚੋਰਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਹੈ। ਤੇ ਆਈਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਤੋਂ ਜਿਹੜਾ ਚੋਰੀ ਦਾ ਤਾਂਬਾ ਸੀਗਾ, ਉਹ ਰਿਕਵਰ ਕੀਤਾ ਗਿਆ ਹੈ। ਨਾਲ ਹੀ ਬਲੈਰੋ ਪਿਕਅਪ, ਜਿਹੜੇ ਵਹੀਕਲ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਰਿਕਵਰ ਕੀਤੀ ਗਈ ਹੈ ਤੇ ਨਾਲ ਹੀ ਜਿਹੜਾ ਇਹ ਫੇਕ ਵੈਪਨ, ਉਹ ਰਿਕਵਰ ਕੀਤਾ ਗਿਆ ਹੈ ਤੇ ਇੱਕ ਹਾਕੀ ਤੇ ਇੱਕ ਦਾ ਜਿਹੜੀ ਇਹ ਕ੍ਰਾਈਮ ਨੂੰ ਅੰਜਾਮ ਦੇਣ ਲਈ ਯੂਜ਼ ਕਰਦੇ ਸੀ, ਉਹ ਵੀ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ।
ਜਿਹੜੀ ਪਿਕਅਪ ਗੱਡੀ ਸੀ, ਇਹ ਓਰੀਜਨਲ ਨੰਬਰ ਦੀ ਸੀ ਜਾਂ?
ਇਹ ਓਰੀਜਨਲ ਨੰਬਰ ਦੀ ਗੱਡੀ ਸੀ ਤੇ ਇਹਨੂੰ ਅਸੀਂ ਹੋਰ ਕਿਸ ਕਿਸ ਕ੍ਰਾਈਮ ਦੇ ਵਿੱਚ ਇਹਨੂੰ ਯੂਜ਼ ਕੀਤਾ ਗਿਆ, ਉਸ ਚੀਜ਼ ਦੇ ਬਾਰੇ ਅਸੀਂ ਇਨਵੈਸਟੀਗੇਟ ਕਰ ਰਹੇ
ਇਹ ਕਿੱਥੋਂ ਬਿਲੋਂਗ ਕਰਦੇ ਨੇ ਜੀ? ਇਹ ਪੰਜਾਬ ਦੇ ਨੇ ਜਾਂ ਬਾਹਰਲੇ ਰਾਜ ਦੇ ਨੇ ਜੀ?
ਹਾਂ। ਇਹ ਜੀ ਲੁਧਿਆਣੇ ਦੇ ਵਸਨੀਕ ਨੇ।